ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਕਿ ਤੁਸੀਂ ਬਹੁਤ ਦਿਨਾਂ ਦੇ ਬੈਠੇ ਹੋ ਤੇ ਮੈਂ ਬਹੁਤ ਦੇਰ ਬਾਅਦ ਆਇਆ। ਉਸ ਦੀਆਂ ਕੁਝ ਮੇਰੀਆਂ ਨਿੱਜੀ ਪ੍ਰੋਬਲਮ ਸੀ, ਪਰੇਸ਼ਾਨੀਆਂ ਸੀ, ਇਸ ਕਰਕੇ ਮੈਂ ਤੁਹਾਡੇ ਨਾਲ ਪਹਿਲੇ ਦਿਨ ਤੋਂ ਨਹੀਂ ਆ ਸਕਿਆ। ਪਰ ਮੈਂ ਤੁਹਾਡੇ ਨਾਲ ਪਹਿਲੇ ਦਿਨ ਤੋਂ ਹੀ ਹਾਂ, ਕਿਉਂਕਿ ਜਿਹੜਾ ਇਹ ਪ੍ਰਦੂਸ਼ਣ ਦਾ ਮਾਮਲਾ ਹੈ ਜਿਹੜਾ, ਇਹ ਜੀਰੇ ਵਾਲੀ ਮਿੱਲ ਦੀ ਗੱਲ ਤਾਂ ਆਪਾਂ ਹੁਣ ਸ਼ੁਰੂ ਕੀਤੀ। 2018 ਦੇ ਵਿੱਚ ਬਿਆਸ ਦੇ ਕੰਢੇ ਚੱਢਿਆਂ ਦੀ ਇੱਕ ਆਪਣੀ ਸ਼ੂਗਰ ਮਿਲ ਸੀ, ਤੁਹਾਨੂੰ ਯਾਦ ਹੋਏਗਾ। ਉਹਦਾ ਇੱਕ ਟੈਂਕਰ ਫਟ ਗਿਆ ਸੀਗਾ, ਸੀਰੇ ਵਾਲਾ, ਤੇ ਉਹ ਸਾਰਾ ਦਾ ਸਾਰਾ ਬਿਆਸ ਦਰਿਆ ਵਿੱਚ ਪੈ ਗਿਆ। ਔਰ ਉਸ ਦੇ ਪੈਣ ਨਾਲ ਸਾਰਾ ਪਾਣੀ ਜਿਹੜਾ ਸੀ ਉਹ ਜ਼ਹਿਰੀਲਾ ਹੋ ਗਿਆ। ਔਰ ਉਹ ਜਿਹੜਾ ਸਾਡਾ ਦਰਿਆ ਦਾ ਬੰਨ੍ਹ ਆ, ਜਿਹੜਾ ਹਰੀਕੇ ਹੈੱਡ ਦੇ ਆਲੇ ਦੁਆਲੇ ਜਿਹੜਾ ਸੀ, ਉੱਥੇ ਸਾਰੀਆਂ ਜਿਹੜੀਆਂ ਮੱਛੀਆਂ ਜਾਂ ਹੋਰ ਜੀਵ ਜੰਤੂ ਸੀ, ਸਾਰੇ ਹੀ ਮਰ ਗਏ। ਔਰ ਅਸਰ ਸਾਡੇ ਰਾਜਸਥਾਨ ਤੱਕ ਹੋਇਆ। ਇਹ ਪਾਣੀ ਜਦੋਂ ਸਾਡੇ ਰਾਜਸਥਾਨ ਦੀਆਂ ਨਹਿਰਾਂ ਕੱਸੀਆਂ ਤੱਕ ਗਿਆ ਤੇ ਇੱਕ ਕੱਸੀ ਦੇ ਵਿੱਚੋਂ ਪਾਣੀ ਪੀ ਕੇ ਇੱਕ ਉਜਾੜੀ ਦੀਆਂ 16 ਭੇਡਾਂ ਜਦੋਂ ਮਰੀਆਂ, ਉਦੋਂ ਹਾਹਾਕਾਰ ਮਚ ਗਈ। ਔਰ ਕਿਉਂਕਿ ਅਸੀਂ ਇਸ ਕੇਸ ਨੂੰ ਪਹਿਲਾਂ ਤੋਂ ਲੜ ਰਹੇ ਸੀ, ਔਰ ਜਦੋਂ ਇਹ ਘਟਨਾ ਹੋਈ ਔਰ ਉਸ ਤੋਂ ਇਹ ਬੁੱਢੇ ਨਾਲੇ ਦਾ ਜਿਹੜਾ ਸਾਰਾ ਜ਼ਹਿਰ ਜਿਹੜਾ ਹੈ, ਇਹ ਜਦੋਂ ਸਤਲੁਜ ਦੇ ਵਿੱਚ ਦੀ ਆ ਕੇ ਬਿਆਸ ਵਿੱਚ ਰਲਦਾ ਹੈ ਔਰ ਇੱਥੋਂ ਜਿਹੜੀਆਂ ਨਹਿਰਾਂ ਰਾਜਸਥਾਨ ਨੂੰ ਜਾਂਦੀਆਂ ਨੇ, ਕਹਿਣ ਨੂੰ ਇਹ ਆ ਵੀ ਅਸੀਂ ਰਾਜਸਥਾਨ ਨੂੰ ਪਾਣੀ ਦਿੰਦੇ ਹਾਂ, ਪਰ ਪਾਣੀ ਦੇ ਨਾਲ ਸਾਨੂੰ ਜਿਹੜਾ ਤੁਸੀਂ ਜ਼ਹਿਰ ਦਿੰਦੇ ਹੋ, ਉਹ ਬਹੁਤ ਖਤਰਨਾਕ ਹੈ, ਉਹ ਹੁਣ ਸਾਡੇ ਤੋਂ ਪੀਤਾ ਨਹੀਂ ਜਾਂਦਾ। ਅਸੀਂ 2017 ਤੋਂ ਲੜਾਈ ਸ਼ੁਰੂ ਕੀਤੀ ਤੇ ਜਦੋਂ ਬੁੱਢੇ ਨਾਲੇ ਦੀ ਗੱਲ ਆਪਣੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਖੜ੍ਹੀ ਚੁੱਕੀ ਆਣ ਕੇ, ਜਦੋਂ ਉਹ ਲੀਡਰ ਆਫ ਆਪੋਜੀਸ਼ਨ ਸੀ, ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਬੁੱਢੇ ਨਾਲੇ ਤੋਂ ਗੱਲ ਸ਼ੁਰੂ ਕਰਦੇ ਹੋ ਔਰ ਪੰਜਾਬ 'ਚ ਹੀ ਖਤਮ ਕਰ ਲੈਂਦੇ ਹੋ, ਤੇ ਸਭ ਤੋਂ ਜ਼ਿਆਦਾ ਜਿਹੜੀ ਤਕਲੀਫ ਹੈ ਉਹ ਤਾਂ ਸਾਨੂੰ ਰਾਜਸਥਾਨ ਵਾਲਿਆਂ ਨੂੰ ਆ, ਕਿਉਂਕਿ ਸਾਡੇ ਕੋਲ ਕੋਈ ਵਿਕਲਪ ਨਹੀਂ ਹੈਗਾ ਹੋਰ ਇਸ ਪਾਣੀ ਤੋਂ ਬਗੈਰ। ਇਹ ਪਾਣੀ ਸਾਡੀਆਂ ਖੇਤਾਂ 'ਚ ਵੀ ਇਹੀ ਪਾਣੀ ਆ, ਸਾਡੀਆਂ ਡਿੱਗੀਆਂ ਵਿੱਚ ਵੀ ਇਹੀ ਪਾਣੀ ਆ, ਇਹੀ ਪਾਣੀ ਅਸੀਂ ਪੀਣਾ ਹੈ, ਇਸੇ ਪਾਣੀ ਨਾਲ ਅਸੀਂ ਨਹਾਉਣਾ ਹੈ ਔਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਸ਼ਿਕਾਰ ਅਸੀਂ ਰਾਜਸਥਾਨ ਦੇ ਲੋਕ ਹੁੰਦੇ ਹਾਂ। ਤੇ ਉਦੋਂ 2018 'ਚ ਮਈ 'ਚ, 21 ਮਈ ਨੂੰ ਮੈਨੂੰ ਯਾਦ ਹੈ ਕਿ ਸਾਡੀ ਐਨਜੀਟੀ ਦੇ ਵਿੱਚ ਸਾਨੂੰ ਬੁਲਾਇਆ ਗਿਆ ਸੀ ਤੇ ਐਨਜੀਟੀ ਦੇ ਵਿੱਚ ਅਸੀਂ ਕੇਸ ਲੱਗਿਆ ਸੀ ਸਾਡਾ ਪਹਿਲੀ ਵਾਰ, ਜਿਹਦੇ ਵਿੱਚ ਪੰਜਾਬ ਚੋਂ ਖਹਿਰਾ ਸਾਹਿਬ ਸੀਗੇ ਤੇ ਰਾਜਸਥਾਨ ਵੱਲੋਂ ਮੈਂ ਸੀ। ਤੇ ਐਨਜੀਟੀ ਨੇ ਸਖਤ ਨੋਟਿਸ ਲੈਂਦਿਆਂ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਹਦੇ ਸੀਚੇਵਾਲ ਸਾਹਿਬ ਪ੍ਰਧਾਨ ਬਣਾਏ ਸੀ। ਔਰ ਉਹ ਸੱਤ ਮੈਂਬਰੀ ਕਮੇਟੀ ਨੇ ਹਰ ਮਹੀਨੇ ਉਹ ਰਿਪੋਰਟ ਦੇਣੀ ਸੀ ਕਿ ਪੰਜਾਬ ਦੇ ਪਾਣੀ ਜਿਹੜੇ ਪ੍ਰਦੂਸ਼ਿਤ ਹੋ ਰਹੇ ਨੇ, ਉਹਨਾਂ ਦਾ ਅੱਜ ਕੀ ਲੈਵਲ ਹੈ। ਔਰ ਜਿਹੜੀ ਫੈਕਟਰੀ ਇਹ ਚੱਢਾ ਪੇਪਰ ਮਿਲ ਨੂੰ ਪੰਜਾਬ ਸਰਕਾਰ ਨੇ ਛੋਟਾ ਜਿਹਾ ਇੱਕ ਇਹਨਾਂ ਨੂੰ ਜੁਰਮਾਨਾ ਲਾ ਕੇ ਔਰ 3 ਮਹੀਨਿਆਂ ਲਈ ਬੰਦ ਕੀਤੀ ਸੀ, ਉਹ ਅਣਮਿੱਥੇ ਸਮੇਂ ਲਈ ਬੰਦ ਕੀਤੀ ਗਈ। ਔਰ ਜਿਹੜੇ ਉਹਦੇ ਅਧਿਕਾਰੀ ਸੀ, ਉਹਨਾਂ ਤੇ ਕ੍ਰਿਮੀਨਲ ਕੇਸ ਜਿਹੜੇ ਚੱਲੇ ਔਰ NGT ਦੇ ਵਿੱਚ ਉਹ ਕੇਸ ਰੈਗੂਲਰ ਚੱਲਦਾ ਰਿਹਾ ਔਰ ਮੈਨੂੰ ਲੱਗਦਾ ਉਹ ਅੱਜ ਵੀ ਚੱਲਦਾ ਹੈ। ਔਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਅੱਜ ਚੇਅਰ ਕਰਦੇ ਨੇ ਪੰਜਾਬ ਅਸੈਂਬਲੀ 'ਚ, ਇਹ ਉਸ ਪਾਣੀ ਦੇ, ਪ੍ਰਦੂਸ਼ਿਤ ਪਾਣੀ ਦੇ ਖਿਲਾਫ ਸਾਡੇ ਨਾਲ ਮੀਟਿੰਗਾਂ ਵਿੱਚ ਬੈਠਦੇ ਰਹੇ। ਔਰ ਇਹ ਕੀ ਅੱਜ ਇਹ ਜਾਣਦੇ ਨਹੀਂ ਕਿ ਇਸ ਪ੍ਰਦੂਸ਼ਿਤ ਪਾਣੀ ਦਾ ਅਸਰ ਕੀ ਤੇ ਕਿੱਥੋਂ ਤੱਕ ਹੁੰਦਾ ਹੈ? ਅਣਜਾਣ ਲੋਕਾਂ ਨੂੰ ਦੱਸਣ ਦੀ ਲੋੜ ਹੁੰਦੀ ਹੈ। ਜਿਹੜੇ ਖੁਦ ਲੜਦੇ ਰਹੇ ਨੇ ਇਹ ਕੇਸ, ਉਹ ਅੱਜ ਕਿਉਂ ਮੂੰਹ ਵਿੱਚ ਘੁੰਗਣੀਆਂ ਪਾ ਕੇ ਬੈਠੇ? ਸੋ ਜੀਰੇ ਵਾਲੀ ਫੈਕਟਰੀ ਦਾ ਮਾਮਲਾ ਕੱਲਾ ਜੀਰੇ ਵਾਲੀ ਫੈਕਟਰੀ ਦਾ ਮਾਮਲਾ ਨਹੀਂ, ਸਾਡੀ ਜ਼ਮੀਨ ਦਾ ਥੱਲੜਾ ਪਾਣੀ ਜਿਹੜਾ ਉਹ ਸਾਰਾ ਪ੍ਰਦੂਸ਼ਿਤ ਹੋ ਚੁੱਕਿਆ, ਸਾਡੇ ਦਰਿਆ ਪ੍ਰਦੂਸ਼ਿਤ ਹੋ ਚੁੱਕੇ ਨੇ। ਆਹ ਇੱਕ ਆਪਾਂ ਲੜਾਈ ਜਿਹੜੀ ਉਹ ਮੱਤੇਵਾੜਾ ਦੇ ਜੰਗਲ ਦੇ ਵਿੱਚ ਆਪਾਂ ਸ਼ੁਰੂ ਕੀਤੀ ਸੀ, ਤੁਹਾਨੂੰ ਯਾਦ ਹੋਏਗਾ ਸਭ ਤੋਂ ਪਹਿਲੀ ਮੀਟਿੰਗ 'ਚ ਉਹਦੇ ਵਿੱਚ ਵੀ ਮੈਂ ਗਿਆ ਸੀ। ਔਰ ਜੇ ਮੱਤੇਵਾੜਾ ਜੰਗਲ ਦੀ ਆਪਾਂ ਲੜਾਈ ਨਾ ਲੜਦੇ ਤੇ ਉੱਥੇ ਜਿਹੜੀ ਇੰਡਸਟਰੀ ਲੱਗਣੀ ਸੀ ਤੇ ਉਸਨੇ ਜਿਹੜਾ ਪ੍ਰਦੂਸ਼ਣ ਫੈਲਾਉਣਾ ਸੀ, ਉਹ ਹੋਰ ਵੀ ਖਤਰਨਾਕ ਹੋ ਜਾਣਾ ਸੀ। ਸੋ ਸਾਨੂੰ ਲੜਨਾ ਪੈਣਾ, ਲੜਨ ਲਈ ਸਾਨੂੰ ਸ਼ਹਾਦਤਾਂ ਵੀ ਦੇਣੀਆਂ ਪੈਣੀਆਂ। ਆਹ ਨੌਜਵਾਨ ਦੀ ਜਿਹੜੀ ਪਿੱਛੇ ਤਸਵੀਰ ਲੱਗੀ ਹੈ, ਇਹ ਵੀ ਸਾਡੇ ਲਈ ਪ੍ਰੇਰਨਾ ਦਾ ਸਰੋਤ ਹੈ, ਕਿਉਂਕਿ ਇਹ ਵੀ ਇਸ ਪ੍ਰਦੂਸ਼ਣ ਦਾ ਸ਼ਿਕਾਰ ਹੋਇਆ ਹੈ। ਤੇ ਮੈਂ ਬੇਨਤੀ ਕਰਾਂਗਾ ਕਿ ਸਾਨੂੰ ਸ਼ਹਾਦਤਾਂ ਨੂੰ ਯਾਦ ਰੱਖਣਾ ਚਾਹੀਦਾ। ਸਿਰਫ ਇੱਕ ਦਿਨ ਲਈ ਇੱਥੇ ਤਸਵੀਰ ਲਾ ਕੇ ਔਰ ਉਸ ਤੋਂ ਬਾਅਦ ਭੁੱਲ ਜਾਂਦੇ ਹਾਂ। ਨਵਰੀਤ ਦੀ ਸ਼ਹਾਦਤ ਨੂੰ ਮੈਨੂੰ ਲੱਗਦਾ ਕਿ ਜਿਹੜੀ ਸਾਡੀ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਹੁਣ ਬਹੁਤਾ ਉਹਨਾਂ ਦੇ ਚੇਤਿਆਂ ਵਿੱਚ ਨਹੀਂ ਹੈਗਾ ਨਵਰੀਤ। ਤੇ ਇਸ ਲਈ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਜਿਹੜੇ ਪਰਿਵਾਰ ਉਹਨਾਂ ਸ਼ਹੀਦਾਂ ਦੇ ਨੇ, ਜਿਹੜੇ ਅੱਜ ਵੀ ਤੁਹਾਡੇ ਮੂੰਹ ਵੱਲ ਵੇਖਦੇ ਨੇ, ਤੁਹਾਡੇ ਨਾਲ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਯਾਦ ਰੱਖਿਆ ਕਰੋ। ਨਵਰੀਤ ਦੀ ਬਰਸੀ ਹੈ 26 ਜਨਵਰੀ ਨੂੰ। ਮੈਨੂੰ ਨਹੀਂ ਲੱਗਦਾ ਕੋਈ ਜਥੇਬੰਦੀ ਨਵਰੀਤ ਦੀ ਬਰਸੀ ਮਨਾਏਗੀ। ਇਹ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਹੈ ਕਿ ਨਵਰੀਤ ਦੀ ਬਰਸੀ ਮਨਾਏ, ਇਹ ਕਿਸਾਨ ਜਥੇਬੰਦੀਆਂ ਦੀ ਜ਼ਿੰਮੇਵਾਰੀ। ਪਰ ਰਾਜਸਥਾਨ ਦੇ ਵਿੱਚ ਨਵਰੀਤ ਦੀ ਬਰਸੀ ਉਸ ਦੇ ਜੱਦੀ ਪਿੰਡ ਵਿੱਚ ਸਾਡੇ ਰਾਜਸਥਾਨ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਰੱਖੀ ਗਈ ਹੈ, ਜਿਹੜੇ ਲੋਕਲ ਜਥੇਬੰਦੀਆਂ ਨੇ। ਤੇ ਮੈਂ ਬੇਨਤੀ ਕਰਾਂਗਾ ਕਿ 26 ਜਨਵਰੀ ਨੂੰ ਤੁਸੀਂ ਉੱਥੇ ਜ਼ਰੂਰ ਆਓ। ਫੂਲ ਸਾਹਿਬ ਸਾਹਮਣੇ ਬੈਠੇ ਨੇ, ਸਰਦਾਰ ਸੁਰਜੀਤ ਸਿੰਘ ਫੂਲ। ਇਹਨਾਂ ਨੇ ਮੋਰਚੇ ਦੇ ਵਿੱਚ, ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਮੋਰਚੇ ਦੇ ਵਿੱਚ ਅਸੀਂ ਬਹੁਤ ਸਾਰੇ ਆਗੂ ਵੇਖੇ, ਪਰ ਜੇ ਕੋਈ ਆਪਣਾ ਕਿਰਦਾਰ ਬਚਾ ਕੇ ਲਿਆਇਆ ਮੋਰਚੇ ਦੇ ਵਿੱਚੋਂ ਤੇ ਸਰਦਾਰ ਸੁਰਜੀਤ ਸਿੰਘ ਫੂਲ ਆ। ਮੈਂ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਕਰਾਂਗਾ। ਕਿਉਂਕਿ ਮੈਂ ਇਤਿਹਾਸਕਾਰ ਹਾਂ, ਮੇਰੀਆਂ ਪੰਜ ਕਿਤਾਬਾਂ ਨੇ ਤੇ ਮੈਂ ਕਿਸਾਨ ਮੋਰਚੇ ਤੇ ਕਿਤਾਬ ਲਿਖ ਰਿਹਾ, ਮੇਰੀ 80% ਕਿਤਾਬ ਮੁਕੰਮਲ ਹੋ ਚੁੱਕੀ ਹੈ। ਆਉਣ ਵਾਲੇ 2-3 ਮਹੀਨਿਆਂ 'ਚ ਮੈਂ ਇਤਿਹਾਸ ਦਾ ਉਹ ਸੱਚ ਜਿਹੜਾ ਲੋਕਾਂ ਨੂੰ ਨਹੀਂ ਪਤਾ, ਉਸ ਕਿਤਾਬ ਦਾ ਟਾਈਟਲ ਹੈ ਕਿਸਾਨ ਮੋਰਚੇ ਦੇ ਗੁੱਝੇ ਭੇਤ, ਕੀ ਕੀਤਾ ਸਾਡੇ ਆਗੂਆਂ ਨੇ ਸਾਡੇ ਨਾਲ ਉੱਥੇ, ਉਹ ਤੁਹਾਡੇ ਸਾਹਮਣੇ ਰੱਖਾਂਗਾ। 2-3 ਮਹੀਨਿਆਂ ਦੇ ਵਿੱਚ ਮੇਰੀ ਉਹ ਕਿਤਾਬ ਤੁਹਾਡੇ ਸਾਹਮਣੇ ਆ ਜਾਏਗੀ। ਮੈਂ ਰਾਜਸਥਾਨ ਤੋਂ ਆਇਆ, ਮੈਂ ਵਾਪਸ ਰਾਜਸਥਾਨ ਜਾਣਾ ਹੈ। ਧੁੰਦ ਦਾ ਹੋਣ ਕਰਕੇ ਮੈਂ ਪਹਿਲਾਂ ਟਾਈਮ ਲਿਆ ਹੈ ਔਰ ਦੇਰ ਨਾਲ ਆਇਆ ਹਾਂ, ਇਸ ਲਈ ਮਾਫੀ ਚਾਹੁੰਦਾ ਹਾਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਰਾਜਸਥਾਨ 26 ਜਨਵਰੀ ਨੂੰ ਆਉਣ ਵਾਸਤੇ ਬੇਨਤੀ ਕਰਦਾ ਹਾਂ ਕਿ ਨਵਰੀਤ ਦੀ ਬਰਸੀ ਆਪਾਂ ਰਾਜਸਥਾਨ ਵਿੱਚ ਮਨਾਉਣੀ ਆ ਤੇ ਤੁਸੀਂ ਸਾਨੂੰ ਆ ਕੇ ਹੌਸਲਾ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ।